ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਸਾਡੇ ਲੋਕਾਂ 'ਚ ਇੱਕ ਧਾਰਨਾ ਬਣੀ ਹੋਈ ਆ ਵੀ ਦੇਸੀ ਘਿਓ ਤੇ ਬਦਾਮ ਸਾਡਾ Cholesterol ਵਧਾਉਂਦੇ ਆ। ਇਹਨਾਂ ਨੂੰ ਖਾਣ ਨਾਲ ਸਾਡੇ ਖੂਨ 'ਚ ਚਰਬੀ ਤਾਂ ਵੱਧਦੀ ਵੱਧਦੀ, ਇਹਦੇ ਨਾਲ ਨਾਲ ਸਾਡੇ ਦਿਲ ਦੀ ਸਿਹਤ ਲਈ ਵੀ ਇਹ ਵਧੀਆ ਨਹੀਂ ਮੰਨੇ ਜਾਂਦੇ। ਕੀ ਦੋਸਤੋ, ਜਿਨ੍ਹਾਂ ਦਾ Cholesterol ਵੱਧਦਾ ਏ ਉਹਨਾਂ ਨੂੰ ਦੇਸੀ ਘਿਓ ਤੇ ਬਦਾਮ ਨਹੀਂ ਖਾਣੇ ਚਾਹੀਦੇ? ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਪੁਰਾਣੇ ਸਮੇਂ 'ਚ ਜਦੋਂ ਸਾਡੇ ਸੱਟ ਲੱਗਦੀ ਸੀ ਜਾਂ ਕੋਈ ਜ਼ਖਮ ਹੋ ਜਾਂਦਾ ਸੀ ਤਾਂ ਬਜ਼ੁਰਗਾਂ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਉੱਤੇ ਦੇਸੀ ਘਿਓ ਲਾ ਲਓ, ਇਹ ਠੀਕ ਹੋ ਜਾਊਗਾ। ਸੋ ਉਹਦੇ ਨਾਲ ਸਾਡੀ ਸੋਜ ਵੀ ਘਟ ਜਾਂਦੀ ਸੀ ਤੇ ਦਰਦ ਨੂੰ ਵੀ ਫਰਕ ਪੈ ਜਾਂਦਾ ਸੀ। ਦੋਸਤੋ, ਆਓ ਪਹਿਲਾਂ ਅਸੀਂ ਦੇਸੀ ਘਿਓ ਦੇ ਫਾਇਦਿਆਂ ਦੀ ਗੱਲ ਕਰਦੇ ਹਾਂ। ਦੋਸਤੋ, ਦੇਸੀ ਘਿਓ ਅਨਪ੍ਰੋਸੈਸਡ ਹੁੰਦਾ ਏ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਪਾਇਆ ਜਾਂਦਾ ਤੇ ਦੋਸਤੋ ਇਹਦੇ ਵਿੱਚ ਖਣਿਜ ਤੇ ਵਿਟਾਮਿਨ ਬੜੀ ਵਧੀਆ ਮਾਤਰਾ 'ਚ ਪਾਏ ਜਾਂਦੇ, ਜਿਹੜੀ ਸਾਡੀ ਸਿਹਤ ਲਈ ਬੜੇ ਗੁਣਕਾਰੀ ਆ। ਦੋਸਤੋ, ਜੇ ਇਹਦੇ ਪਹਿਲੇ ਫਾਇਦੇ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਏ ਵੀ ਇਹ ਸੋਜਾਂ ਤੋਂ ਤੇ ਦਰਦਾਂ ਤੋਂ ਬੜਾ ਵਧੀਆ ਮੰਨਿਆ ਗਿਆ। ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਆ। ਦੋਸਤੋ, ਦੇਸੀ ਘਿਓ 'ਚ ਬਿਊਟਰੇਟ ਨਾਂ ਦਾ ਇੱਕ ਪਦਾਰਥ ਪਾਇਆ ਜਾਂਦਾ ਜਿਹੜੇ ਸਾਡੇ ਸਰੀਰ 'ਚ ਸੋਜਾਂ ਤੇ ਦਰਦਾਂ ਨੂੰ ਘੱਟ ਕਰਦਾ। ਸੋ ਅਸੀਂ ਜੇ ਰੋਜ਼ਾਨਾ ਦੇਸੀ ਘਿਓ ਦਾ ਇਸਤੇਮਾਲ ਕਰਾਂਗੇ ਤਾਂ ਇਹਦੇ ਨਾਲ ਜਿਹੜੇ ਸਾਡੇ ਜੋੜਾਂ 'ਚ ਦਰਦਾਂ ਰਹਿੰਦੀਆਂ ਜਾਂ ਸੋਜਾਂ ਰਹਿੰਦੀਆਂ, ਇਹਨਾਂ ਤੋਂ ਵੀ ਸਾਨੂੰ ਬੜੀ ਕਾਫੀ ਹੱਦ ਤੱਕ ਰਾਹਤ ਮਿਲਦੀ ਆ। ਤੇ ਦੋਸਤੋ, ਇਹਦੇ ਨਾਲ ਨਾਲ ਇਹ ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤ ਰੱਖਦਾ। ਦੋਸਤੋ, ਜੇ ਇਹਦੇ ਦੂਜੇ ਫਾਇਦੇ ਦੀ ਗੱਲ ਕਰੀਏ ਤਾਂ ਦੇਸੀ ਘਿਓ ਸਾਡੇ ਮੋਟਾਪੇ ਨੂੰ ਵੀ ਘੱਟ ਕਰਦਾ। ਤੁਸੀਂ ਕਹੋਗੇ ਵੀ ਘਿਓ ਖੁਦ ਹੀ ਇੱਕ ਚਰਬੀ ਹੈਗੀ ਆ ਤੇ ਇਹ ਮੋਟਾਪੇ ਨੂੰ ਘੱਟ ਕਿਵੇਂ ਕਰੂਗਾ? ਦੋਸਤੋ, ਇੱਕ ਰਿਸਰਚ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਸਾਬਤ ਕੀਤਾ ਕਿ ਦੇਸੀ ਘਿਓ 'ਚ ਲਿਨੋਲਿਕ ਐਸਿਡ ਪਾਇਆ ਜਾਂਦਾ ਏ, ਜਿਹੜਾ ਸਾਡੇ ਸਰੀਰ 'ਚ ਵਾਧੂ ਚਰਬੀ ਨੂੰ ਬਾਲਦਾ ਏ। ਸੋ ਜੇ ਅਸੀਂ ਰੋਜ਼ਾਨਾ ਦੇਸੀ ਘਿਓ ਦਾ ਇਸਤੇਮਾਲ ਕਰਾਂਗੇ ਤਾਂ ਸਾਨੂੰ ਆਪਦੀ ਚਰਬੀ ਘਟਾਉਣ 'ਚ, ਮੋਟਾਪਾ ਘੱਟ ਕਰਨ 'ਚ ਵੀ ਬੜੀ ਸਹਾਇਤਾ ਮਿਲਦੀ ਆ। ਸੋ ਦੋਸਤੋ, ਅੱਗੇ ਅਸੀਂ ਇਹਦੀ ਮਾਤਰਾ ਦੀ ਵੀ ਗੱਲ ਕਰਾਂਗੇ ਵੀ ਕਿੰਨੀ ਸਹੀ ਮਾਤਰਾ ਰਹੂਗੀ ਸਾਨੂੰ ਦੇਸੀ ਘਿਓ ਖਾਣ ਖਾਣ ਦੀ, ਜਿਹਦੇ ਨਾਲ ਅਸੀਂ ਇਹ ਤੋਂ ਫਾਇਦੇ ਲੈ ਸਕਦੇ ਹਾਂ। ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਹਾਂ ਵੀ ਦੇਸੀ ਘਿਓ ਸਾਡੇ ਦਿਲ ਦੀ ਸਿਹਤ ਵਾਸਤੇ ਤੇ ਸਾਡੇ ਵਧੇ ਹੋਏ Cholesterol ਵਾਸਤੇ ਕੀ ਮਤਲਬ ਅਸਰ ਕਰਦਾ ਜੇ ਅਸੀਂ ਦੇਸੀ ਘਿਓ ਖਾਂਦੇ ਹਾਂ, ਜਿਨ੍ਹਾਂ ਦਾ Cholesterol ਵੱਧਦਾ। ਦੋਸਤੋ, ਮੰਨਿਆ ਗਿਆ ਵੀ ਦੇਸੀ ਘਿਓ ਸਾਡੇ ਦਿਲ ਦੀ ਸਿਹਤ ਲਈ ਬੜਾ ਵਧੀਆ ਮੰਨਿਆ ਜਾਂਦਾ, ਸਾਡੀ ਕਾਰਡੀਅਕ ਹੈਲਥ ਵਾਸਤੇ। ਤੇ ਦੋਸਤੋ, ਇਹਦੇ ਨਾਲ ਨਾਲ ਇਹ ਸਾਡੇ Cholesterol ਨੂੰ ਵੀ ਘੱਟ ਕਰਨ ਦੀ ਤਾਕਤ ਰੱਖਦਾ। ਦੋਸਤੋ, ਆਓ ਦੇਖਦੇ ਹਾਂ ਉਹ ਕਿਵੇਂ। ਦੋਸਤੋ, ਉਹਦਾ ਕਾਰਨ ਇਹ ਆ ਕਿ ਦੇਸੀ ਘਿਓ ਵਿੱਚ mono unsaturated omega three fatty acids ਪਾਏ ਜਾਂਦੇ ਆ, ਜਿਹੜੇ ਸਾਡੇ ਦਿਲ ਦੀ ਸਿਹਤ ਲਈ ਬੜੇ ਵਧੀਆ ਮੰਨੇ ਜਾਂਦੇ ਆ। ਤੇ ਦੋਸਤੋ, ਇਹਦੇ ਨਾਲ ਨਾਲ ਹੀ ਸਾਡੇ Cholesterol ਨੂੰ ਵੀ ਘੱਟ ਰੱਖਦੇ ਆ। ਸੋ ਦੋਸਤੋ, ਜਿਨ੍ਹਾਂ ਲੋਕਾਂ ਦਾ Cholesterol ਵੱਧਦਾ, ਉਹ ਬਿਨਾਂ ਝਿਜਕ ਦੇਸੀ ਘਿਓ ਨੂੰ ਰੋਜ਼ਾਨਾ ਇਸਤੇਮਾਲ ਕਰ ਸਕਦੇ ਆ। ਤੇ ਦੋਸਤੋ, ਜੇ ਇਹਦੀ ਮਾਤਰਾ ਦੀ ਗੱਲ ਕਰੀਏ ਵੀ ਕਿਹੜੀ ਸਹੀ ਮਾਤਰਾ ਰਹੂਗੀ ਦੇਸੀ ਘਿਓ ਨੂੰ ਖਾਣ ਦੀ, ਤਾਂ ਅਸੀਂ ਰੋਜ਼ਾਨਾ ਦੋ ਤੋਂ ਤਿੰਨ ਚਮਚ ਦੇਸੀ ਘਿਓ ਦੇ ਖਾ ਸਕਦੇ ਹਾਂ, ਜਿਹੜਾ ਸਾਡੇ ਦਿਲ ਦੀ ਸਿਹਤ ਵਾਸਤੇ ਤੇ ਇਹਦੇ ਨਾਲ ਨਾਲ ਸਾਡੇ Cholesterol ਨੂੰ ਘੱਟ ਕਰਨ ਵਾਸਤੇ ਸਾਡੀ ਮਦਦ ਕਰਦਾ। ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਬਦਾਮਾਂ ਦੀ। ਦੋਸਤੋ, ਬੜੇ ਲੋਕ ਡਰਦੇ ਆ ਜਿਨ੍ਹਾਂ ਦਾ Cholesterol ਵੱਧਦਾ ਬਦਾਮ ਖਾਣ ਤੋਂ। ਉਹਨਾਂ ਨੂੰ ਲੱਗਦਾ ਵੀ ਜੇ ਉਹ ਬਦਾਮ ਖਾਣਗੇ ਤਾਂ ਉਹਨਾਂ ਦਾ Cholesterol ਹੋਰ ਗੜਬੜ ਹੋ ਜਾਊਗੀ, Cholesterol ਵਧਣਾ ਸ਼ੁਰੂ ਹੋ ਜਾਊਗਾ। ਸੋ ਆਓ ਅਸੀਂ ਇਹਦੇ ਬਾਰੇ ਵਿਸਥਾਰ ਨਾਲ ਗੱਲ ਕਰਦੇ ਹਾਂ ਵੀ ਬਦਾਮਾਂ ਦੀ ਸਹੀ ਮਾਤਰਾ ਕਿੰਨੀ ਆ, ਕਿੰਨੇ ਖਾਣੇ ਚਾਹੀਦੇ ਆ ਤੇ Cholesterol ਨੂੰ ਵਧਾਉਂਦੇ ਆ ਜਾਂ ਠੀਕ ਕਰਦੇ ਆ। ਦੋਸਤੋ, ਕੁਝ ਕੁ ਲੋਕਾਂ ਤੇ ਇੱਕ ਸਟੱਡੀ ਹੋਈ ਸੀ, ਉਹਨਾਂ ਨੂੰ ਰੋਜ਼ਾਨਾ ਵੀਹ ਤੋਂ ਇੱਕ ਸੌ ਸੱਤਰ ਗ੍ਰਾਮ ਦੇ ਕਰੀਬ ਬਦਾਮ ਖਵਾਏ ਗਏ ਤੇ ਇਹ ਸਟੱਡੀ ਤਕਰੀਬਨ ਚਾਰ ਤੋਂ ਸੋਲਾਂ ਹਫ਼ਤੇ ਚੱਲੀ। ਦੋਸਤੋ, ਚਾਰ ਹਫ਼ਤੇ ਬਾਅਦ ਉਹਨਾਂ ਦੇ ਜਦੋਂ ਟੈਸਟ ਕਰਾਏ ਗਏ, ਉਹਨਾਂ ਦੀ ਲਿਪਿਡ ਪ੍ਰੋਫਾਈਲ ਦੇ, ਉਹਨਾਂ ਦੀ ਖੂਨ ਦੀ ਚਰਬੀ ਵੇਖਣ ਲਈ ਜਦੋਂ ਟੈਸਟ ਕਰਾਇਆ ਗਿਆ, ਤਾਂ ਪਾਇਆ ਗਿਆ ਵੀ ਉਹਨਾਂ ਦੇ ਜਿਹੜੇ ਟੋਟਲ Cholesterol ਦੀ ਜਿਹੜੀ ਰਿਜ਼ਲਟ ਆਇਆ, ਉਹਨਾਂ ਦਾ ਥੱਲੇ ਹੋਇਆ ਟੋਟਲ Cholesterol ਦਾ ਲੈਵਲ। ਤੇ ਦੋਸਤੋ, ਤੇ ਜਿਹੜਾ ਉਹਨਾਂ ਦਾ ਐਲ ਡੀ ਐਲ ਦਾ ਲੈਵਲ ਸੀਗਾ, ਜਿਹਨੂੰ ਅਸੀਂ ਮਾੜੀ ਚਰਬੀ ਕਹਿੰਦੇ ਆ, ਜਿਹੜੀ ਸਾਡੀ ਨਸਾਂ 'ਚ ਜੰਮ ਕੇ ਬਲੌਕ ਕਰ ਦਿੰਦੀ ਆ, ਦੋਸਤੋ ਉਹਦੀ ਮਾਤਰਾ ਵੀ ਉਹਨਾਂ ਦੇ ਚਾਰ ਪਰਸੈਂਟ ਤੋਂ ਲੈ ਕੇ ਪੈਂਤੀ ਪਰਸੈਂਟ ਤੱਕ ਥੱਲੇ ਆ ਗਈ। ਤੇ ਦੋਸਤੋ, ਇਹ ਵੀ ਵੇਖਿਆ ਗਿਆ ਕਿ, ਕਿ ਜਿਹੜੀ ਐਚ ਡੀ ਐਲ ਚੰਗੀ ਚਰਬੀ ਆ, ਉਹਨਾਂ ਦੇ ਖੂਨ 'ਚ ਵਧੀ ਤੇ ਬਹੁਤੇ ਲੋਕਾਂ ਦੇ ਉਹ ਚਰਬੀ ਦਾ ਕੋਈ ਫਰਕ ਨਹੀਂ ਪਿਆ, ਨਾ ਵਧੀ ਨਾ ਘਟੀ। ਸੋ ਦੋਸਤੋ, ਇਸ ਸਟੱਡੀ ਤੋਂ ਇਹ ਸਾਬਤ ਹੋਇਆ ਕਿ ਬਦਾਮ ਜੇ ਅਸੀਂ ਰੋਜ਼ਾਨਾ ਖਾਵਾਂਗੇ, ਇਹਦੇ ਨਾਲ ਸਾਡੇ ਦਿਲ ਦੀ ਸਿਹਤ ਤਾਂ ਵਧੀਆ ਰਹਿੰਦੀ ਰਹਿੰਦੀ ਆ, ਇਹਦੇ ਨਾਲ ਨਾਲ ਸਾਡੇ ਜਿਹੜੀ ਖੂਨ ਦੀ ਚਰਬੀ ਆ, ਸਾਡਾ Cholesterol ਵੱਧਦਾ ਏ, ਇਹ ਸਾਡੇ Cholesterol ਨੂੰ ਵੀ ਘਟਾਉਣ ਦੀ ਤਾਕਤ ਰੱਖਦੇ ਆ ਤੇ ਸਾਡੀ ਮਾੜੀ ਚਰਬੀ ਨੂੰ ਖੂਨ 'ਚ ਘਟਾਉਂਦੇ ਆ। ਦੋਸਤੋ, ਬਦਾਮ ਖਾਣ ਦਾ ਹੋਰ ਕੀ ਫਾਇਦਾ? ਇਹ ਸਾਡੀਆਂ ਅੱਖਾਂ ਵਾਸਤੇ ਬੜੇ ਵਧੀਆ ਮੰਨੇ ਗਏ ਆ, ਸਾਡੀਆਂ ਅੱਖਾਂ ਨੂੰ ਵੀ ਤਾਕਤ ਦਿੰਦੇ। ਦੋਸਤੋ, ਇਹਦੇ ਨਾਲ ਨਾਲ ਇਹਨਾਂ 'ਚ ਐਂਟੀ ਇਨਫਲੇਮੇਟਰੀ ਗੁਣ ਵੀ ਹੁੰਦਾ ਹੈ, ਸਾਡੇ ਸਰੀਰ 'ਚ ਸੋਜਾਂ ਨੂੰ ਵੀ ਘਟਾਉਂਦੇ ਆ। ਤੇ ਦੋਸਤੋ, ਇਹ ਸਾਡੇ ਦਿਮਾਗ ਦੇ ਬ੍ਰੇਨ ਦੇ ਸਹੀ ਤਰੀਕੇ ਨਾਲ ਫੰਕਸ਼ਨ ਕਰਨ ਵਿੱਚ ਵੀ ਮਦਦ ਕਰਦੇ ਆ, ਬ੍ਰੇਨ ਨੂੰ ਵੀ ਤਾਕਤ ਦਿੰਦੇ ਆ। ਤੇ ਦੋਸਤੋ, ਇਹਦੇ ਨਾਲ ਨਾਲ ਇਹ ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤ ਕਰਦੇ। ਦੋਸਤੋ, ਬਦਾਮ ਖਾਣ ਦਾ ਸਹੀ ਢੰਗ ਕਿਹੜਾ ਏ, ਸਹੀ ਤਰੀਕਾ ਕਿਹੜਾ, ਇਹਨਾਂ ਦੀ ਕਿੰਨੀ ਮਾਤਰਾ ਲੈਣੀ ਚਾਹੀਦੀ ਆ? ਦੋਸਤੋ, ਅਸੀਂ ਰੋਜ਼ਾਨਾ ਇੱਕ ਮੁੱਠੀ ਬਦਾਮਾਂ ਦੀ ਖਾ ਸਕਦੇ ਹਾਂ। ਇਹਦੇ ਨਾਲ ਸਾਨੂੰ ਕੋਈ ਨੁਕਸਾਨ ਨਹੀਂ ਹੋਊਗਾ, ਜਦ ਕਿ ਫਾਇਦਾ ਹੀ ਹੁੰਦਾ। ਸਾਡੇ ਦਿਲ ਦੀ ਸਿਹਤ ਨੂੰ ਮਜ਼ਬੂਤ ਕਰਦੇ ਆ ਤੇ ਇਹਦੇ ਨਾਲ ਨਾਲ ਸਾਡੇ Cholesterol ਨੂੰ ਵੀ ਘਟਾਉਂਦੇ ਆ। ਤੇ ਦੋਸਤੋ, ਇਹਨਾਂ ਨੂੰ ਖਾਣ ਦਾ ਸਹੀ ਤਰੀਕਾ ਕੀ ਆ? ਦੋਸਤੋ, ਇਹਨਾਂ ਨੂੰ ਸੁੱਕੇ ਵੀ ਖਾ ਸਕਦੇ ਆ, ਪਰ ਜੇ ਇਹਨਾਂ ਨੂੰ ਭਿਉਂ ਕੇ ਖਾਓ ਤਾਂ ਇਹ ਜਲਦੀ ਹਜਮ ਹੋ ਜਾਂਦੇ ਆ। ਭਿਉਣ ਦਾ ਬਸ ਇੰਨਾ ਕੁ ਕਾਰਨ ਆ। ਦੋਸਤੋ, ਜਿਹੜੀ ਇੱਕ ਗਲਤ ਧਾਰਨਾ ਬਣੀ ਆ ਲੋਕਾਂ ਦੇ ਦਿਮਾਗਾਂ 'ਚ ਵੀ ਬਦਾਮ ਗਰਮ ਹੁੰਦੇ ਆ। ਦੋਸਤੋ, ਸਾਡੀ ਜਿਹੜੀ ਐਲੋਪੈਥੀ ਆ, ਮੈਡੀਕਲ ਸਾਇੰਸ ਆ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ, ਗਰਮ ਠੰਡੀ ਤਸੀਰ ਨੂੰ। ਸੋ ਅਸੀਂ ਬਦਾਮਾਂ ਨੂੰ ਸੁੱਕੇ ਵੀ ਖਾ ਸਕਦੇ ਹਾਂ, ਭਿਉਂ ਕੇ ਵੀ ਖਾ ਸਕਦੇ ਹਾਂ। ਸੋ ਦੋਸਤੋ, ਜਿਹੜੀ ਮੈਂ ਜਾਣਕਾਰੀ ਦਿੱਤੀ ਆ, ਬੜੇ ਲੋਕਾਂ ਦੇ ਦਿਮਾਗ 'ਚ ਗਲਤਫਹਿਮੀ ਆ ਵੀ ਦੇਸੀ ਘਿਓ ਤੇ ਬਦਾਮ ਸਾਡਾ Cholesterol ਵਧਾਉਂਦੇ ਆ ਤੇ ਸਾਡੇ ਦਿਲ ਦੀ ਸਿਹਤ ਲਈ ਵੀ ਮਾੜੇ ਮੰਨੇ ਗਏ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਸੀ ਘਿਓ ਤੇ ਬਦਾਮ ਸਾਡੇ ਦਿਲ ਲਈ ਤਾਂ ਚੰਗੇ ਹੈਗੇ ਹੀ ਆ, ਇਹਦੇ ਨਾਲ ਨਾਲ ਹੀ ਸਾਡੇ Cholesterol ਨੂੰ, ਮਾੜੀ ਚਰਬੀ ਨੂੰ ਘਟਾਉਣ 'ਚ ਵੀ ਸਹਾਇਤਾ ਕਰਦੇ ਆ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੋਸਤੋ, ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਵੀ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।
ਚੱਲ ਚੱਲ। ਠੀਕ ਹੈ, ਠੀਕ ਹੈ, ਬੰਦ ਕਰਦਾ।